ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਇੱਕ ਵਾਰ ਤੋਂ ਫਿਰ ਮਾਂਗਟ ਲੈਸ ਹਾਊਸ ਵਾਲੇ, ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ, ਜਿੱਥੇ ਕਿ ਰੇਟ ਘੱਟ, ਚੀਜ਼ ਵਧੀਆ। ਹੁਣ ਕਾਟਨ ਦੀਆਂ ਫੁੱਲ ਰੇਟ, ਫੁੱਲ ਵੈਰਾਈਟੀ ਆ ਚੁੱਕੀ ਆ। ਇੱਕ ਵਾਰ ਜ਼ਰੂਰ ਭੈਣ ਭਰਾ ਵਿਜ਼ਿਟ ਕਰੋ। ਜਿਹੜੇ ਭੈਣ ਭਰਾ ਨਹੀਂ ਵੀ ਆਏ, ਉਹ ਵੀ ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਕਿਉਂਕਿ ਸਾਰਿਆਂ ਨਾਲੋਂ ਵੱਡੀ ਗੱਲ ਆ ਆਪਣੇ ਕੋਲੇ ਰੇਟ ਘੱਟ। ਹੁਣ ਜਿਹੜੇ ਭੈਣ ਭਰਾ ਬੁਟੀਕਾਂ ਦਾ ਕੰਮ ਕਰਦੇ ਨੇ, ਹਨਾ, ਉਹਨਾਂ ਨੂੰ ਜਿਵੇਂ ਬੰਦ ਰੋਲ ਲੈਂਦੇ ਹੋ, ਉਹ ਵੀ ਤੁਹਾਨੂੰ ਐ ਨਹੀਂ ਗਾ ਵੀ ਤੁਸੀਂ ਕੁਆਂਟਿਟੀ 'ਚ, ਚਾਹੇ ਤੁਸੀਂ ਇੱਕ ਦੋ ਰੋਲ ਲਓ, ਤੁਹਾਨੂੰ ਬਿਲਕੁਲ ਰੇਟ ਘੱਟ, ਚੀਜ਼ ਵਧੀਆ। ਜਿਵੇਂ ਆਮ ਇੱਕ ਦੋ ਡਿਜ਼ਾਈਨ ਕਾਟਨ 'ਚ ਸਾਡੇ ਕੋਲੇ ਸਿੰਪਲ ਮੰਨ ਲਓ ਮਹਿਰੂਨ ਕਲਰ, ਫਰੋਜ਼ੀ ਕਲਰ, ਇੱਕ ਇੱਕ ਕਲਰ ਦੇ ਵਿੱਚ 10 ਤੋਂ 15 ਡਿਜ਼ਾਈਨ ਮਿਲਣਗੇ। ਇੱਕ ਵਾਰ ਜ਼ਰੂਰ ਵਿਜ਼ਿਟ ਕਰੋ, ਸ਼ਹਿਰ ਸਮਰਾਲਾ, ਗੁਰੂ ਨਾਨਕ ਰੋਡ, ਮਾਂਗਟ ਲੈਸ ਹਾਊਸ। ਹਾਂ, ਇੱਕ ਗੱਲ ਹੋਰ, ਸਾਰਿਆਂ ਨਾਲੋਂ ਵੱਡੀ ਗੱਲ, ਉਹਨਾਂ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਸ਼ੇਅਰ ਕੀਤਾ, ਫੋਲੋ ਕੀਤਾ। ਜਿਨ੍ਹਾਂ ਨੇ ਨਹੀਂ ਵੀ ਕੀਤਾ, ਇੱਕ ਵਾਰ ਪਲੀਜ਼ ਜ਼ਰੂਰ ਫੋਲੋ ਔਰ ਸ਼ੇਅਰ ਕਰੋ, ਇੱਕ ਵਾਰ ਨਾਲ ਵਿਜ਼ਿਟ ਵੀ ਕਰੋ। ਕਾਟਨ ਦੀਆਂ ਜਿੱਥੇ ਕਿ ਰੇਟ ਘੱਟ, ਚੀਜ਼ ਵਧੀਆ, ਲੈਸਾਂ ਆ ਚੁੱਕੀਆਂ ਨੇ। ਨਾਲੇ ਦੇਖੋ ਕਲਰਫੁੱਲ, ਇਹ ਨਾ ਮਤਲਬ ਇੱਕ ਇੱਕ ਸਿੰਗਲ ਕਲਰ ਦੇ ਵਿੱਚ ਆਪਣੇ ਕੋਲ ਡਿਜ਼ਾਈਨਿੰਗ ਵੀ, ਜਿਵੇਂ ਅੱਜ ਕੱਲ੍ਹ ਇੰਗਲਿਸ਼ ਕਲਰ ਚੱਲਦੇ ਪਏ ਨੇ ਨਾ, ਆਪਣੇ ਕੋਲੇ ਉਹ ਕਲਰ ਆ। ਉਸ ਤੋਂ ਬਾਅਦ ਆ ਮਲਟੀ ਦੇ ਉੱਪਰ, ਇਹ ਤਾਂ ਆਪਾਂ ਇੱਕ ਇੱਕ ਤੁਹਾਨੂੰ ਸੈਂਪਲ ਪੀਸ ਦਿਖਾ ਰਹੇ ਆ। ਆਪਣੇ ਕੋਲੇ ਇਹਦੇ ਵਿੱਚ ਡਿਜ਼ਾਈਨ ਵੀ ਬਥੇਰੇ ਨੇ, ਕਲਰ ਵੀ ਬਥੇਰੇ ਨੇ। ਫਿਰ ਉਹਨਾਂ ਭੈਣਾਂ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੋਊਗਾ ਵੀ ਜਿਹੜੇ ਸਾਡੇ ਕੋਲੇ ਨਹੀਂ ਆਏ, ਔਰ ਉਹਨਾਂ ਭੈਣ ਭਰਾਵਾਂ ਦਾ ਵੀ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡੀ ਵੀਡੀਓ ਨੂੰ ਸ਼ੇਅਰ ਕੀਤਾ, ਫੋਲੋ ਕੀਤਾ। ਸਤਿ ਸ਼੍ਰੀ ਅਕਾਲ।